ਹੈਂ ਡੈਡੀ?
ਹਾਂ।
ਐਤਕੀ ਯਾਰ ਆਪਾਂ ਬਾਣੀਆਂ ਨੂੰ ਲਾਂਭਾ ਦੇਵਾਂਗੇ ਜਿੱਥੋਂ ਆ ਬੀਜ ਲਿਆਏ ਸੀਗੇ ਝੋਨੇ ਦਾ।
ਕਿਉਂ?
ਆਪਾਂ ਨੂੰ ਪੂਰੇ ਪੈਸੇ ਦਿੱਤੇ ਸੀ, ਵਧੀਆ ਬੀਜ ਦੇ ਦੇ, ਉਹਨੇ ਫੇਰ ਆਹ ਰਲਾਵਟ ਵਾਲਾ ਦੇਤਾ। ਆਹ ਦੇਖ ਕਿੰਨੇ ਬੂਟੇ ਉੱਚੇ ਨੀਵੇਂ ਆ ਇਹ ਚ।
ਓਏ ਆਹ ਤਾਂ ਵੱਡੇ ਬੂਟੇ ਤਾਂ ਊਂ ਜਾਣ ਕੇ ਪਾਏ ਵੇ ਹੁੰਦਾ ਥੋੜਾ ਜਿਹਾ ਬੀਜ ਵਿੱਚ।
ਕਿਉਂ?
ਇਹਦਾ ਜਿਹੜਾ ਤਾਂ ਆਪਾਂ ਨਵਾਂ ਲਿਆਉਣਾ ਬੀਜ ਬਾਣੀਆਂ ਤੋਂ, ਇਹਦੇ ਵਿੱਚ ਇਹ ਥੋੜੇ ਬਹੁਤ ਦਾਣੇ ਰਲਾਏ ਵੇ ਹੁੰਦੇ ਆ।
ਹਾਂ। ਤੇ ਫਿਰ ਜਦੋਂ ਆਪਾਂ ਸਹੀ ਬੀਜ ਲੈਣਾ ਹੁੰਦਾ, ਇਹ ਕਾਹਤੋਂ ਲਾਉਂਦੇ ਆ?
ਓਏ ਸਹੀ ਆ ਇਹ।
ਸਹੀ ਕਿਉਂ ਆ? ਦੇ ਦੂਜੇ ਝੋਨੇ ਨਾਲੋਂ ਕਿੰਨੇ ਉੱਚੇ ਨੀਵੇਂ ਜਿਹੇ ਆ।
ਓਏ ਖਸਮਾ, ਇਹ ਐ ਹੁੰਦਾ, ਇਹ ਮੇਲ ਹੁੰਦੇ ਆਗੇ।
ਮੇਲ ਕਿਵੇਂ?
ਜਿਵੇਂ ਨਰ ਤੇ ਮਾਦਾ ਨਹੀਂ ਹੁੰਦੇ?
ਹਾਂ।
ਮੇਲ ਤੇ ਫੀਮੇਲ ਹੁੰਦੇ ਆ।
ਹਾਂ।
ਐ ਇਹ ਕੁਛ ਬੂਟੇ ਮੇਲ ਹੁੰਦੇ ਆ, ਪਰਾਗਣ ਕਰਕੇ ਇੱਕ ਦੂਜੇ ਦਾ ਫੇਰ ਇਹ।
ਤੇ ਝੋਨੇ 'ਚ ਥੋੜੀ ਮੇਲ ਫੀਮੇਲ ਹੁੰਦੀ।
ਓਏ ਹੁੰਦਾ ਗਾ ਇਹ ਇੱਕ ਤਾਂ।
ਓਏ ਊਈਂ ਤੂੰ YouTube ਤੇ ਵੀਡੀਓ ਦੇਖ ਲਈ ਹੋਊ ਕੋਈ।
ਉਹ ਵੀਡੀਓ ਕਾ, ਇੱਕ ਤੈਨੂੰ ਮੈਂ ਹੋਰ ਦੱਸਦਾ।
ਹਾਂ।
ਜਦੋਂ ਝੋਨੇ ਨੂੰ ਬੂਰ ਪੈਣਾ ਹੋਵੇ, ਉਦੋਂ ਝੋਨੇ ਤੇ ਸਪਰੇਅ ਨਾ ਕਰੇ।
ਹਾਂ। ਕਿਉਂ?
ਜਾਂ ਤਾਂ ਪਹਿਲਾਂ ਕਰ ਲਾ ਜਾਂ ਮਗਰੋਂ ਕਰੇ।
ਕਿਉਂ, ਉਦੋਂ ਕੀ ਹੁੰਦਾ?
ਉਦੋਂ ਜਿਹੜੇ ਇਹਦੇ ਤੇ ਨਿੱਕੇ ਨਿੱਕੇ ਉਹ ਕੀਟ ਪਤੰਗੇ ਹੁੰਦੇ ਆ, ਉਹੀ ਆ ਪਰਾਗਣ ਗਾਂਹ ਦੀ ਗਾਂਹ ਫੈਲਾਉਂਦੇ ਹੁੰਦੇ ਆ।
ਹਾਂ। ਅੱਛਾ।
ਉਹ ਆਪਾਂ ਸਪਰੇਅ ਕਰਕੇ ਮਾਰ ਦਿੰਨੇ ਆ।
ਹਾਂ।
ਉਹ ਆਪਾਂ ਨੂੰ ਜ਼ਰੂਰੀ ਹੁੰਦੇ ਆ ਉਦੋਂ।
ਵੀ ਉਹਦੇ ਕਰਕੇ ਝਾੜ ਘਟਦਾ?
ਹਾਂ, ਝਾੜ ਘਟਦਾ ਉਹਦੇ ਕਰਕੇ, ਉਹ ਹੋਣੇ ਚਾਹੀਦੇ ਹੈਗੇ। ਇਹ ਜਦੋਂ ਤਾਂ ਆਪਾਂ ਘਰੇ ਰਲਾ ਲਿਆ ਬੀ, ਉਹਦੇ ਚ ਤਾਂ ਇਹ ਜ਼ਿਆਦੇ ਹੋ ਗਿਆ।
ਹਾਂ।
ਫੇਰ ਤਾਂ ਨੁਕਸਾਨ ਕਰਦੇ ਆ ਵੱਡੇ ਬੂਟੇ।
ਜਿਹੜਾ ਚ ਬਾਹਲੇ ਨਜਾਇਜ਼ ਹੀ ਉੱਚੇ
ਹਾਂ, ਉਹ ਤਾਂ ਆਪਾਂ ਜਦੋਂ ਘਰੇ ਆਪਦਾ, ਜਿਵੇਂ ਹੁਣ ਆਹ ਬੀ ਆਪਾਂ ਗਾਂਹ ਨੂੰ ਰੱਖ ਲਈਏ ਤਾਂ
ਵੀ ਇਹ ਦੁੱਗਣੇ ਹੋਣਗੇ ਬੂਟੇ।
ਵੀ ਇੰਨੇ ਕੁ ਬੂਟੇ ਹੋਣੇ ਜ਼ਰੂਰੀ ਆ।
ਠੀਕ ਆ।
ਵੀ ਜਿਹਨੇ ਕਿੱਲੇ 'ਚ 20-30 ਬੂਟੇ ਹੋਣੇ ਚਾਹੀਦੇ ਆ, ਇਹ ਲਾਜ਼ਮੀ ਹੁੰਦੇ ਆਗੇ, ਇਹ ਵਿੱਚ ਪਾਏ ਵੇ ਹੁੰਦੇ ਆ।
ਮੈਨੂੰ ਤਾਂ ਅੱਜ ਪਤਾ ਲੱਗਿਆ ਵੀ ਐਂ ਵੀ ਹੁੰਦਾ।